ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦਾ ਸੂਰਜ, ਨਾਮ ਦਾ ਚਾਨਣ। ਧੰਨ ਧੰਨ ਉਹ ਅਵਤਾਰ ਜਿਸ ਦੀ ਨਜ਼ਰ ਨਾਲ ਅੰਨ੍ਹੇ ਵੇਖਣ, ਜਿਸ ਦੇ ਬਚਨ ਸੁ ਨਾਲ ਸੁੰਨੇ ਸੁਣਨ, ਜਿਸ ਦੀ ਕਿਰਪਾ ਨਾਲ ਡੁੱਬਦੇ ਤਰ ਜਾਣ। ਨਿਰੰਕਾਰ ਦੀ ਜੋਤ ਤੋਂ ਉਪਜੇ ਗੁਰੂ ਨਾਨਕ ਦੇ ਘਰ ਦੇ ਦੀਵੇ, ਬੈਰਾਗ ਦੇ ਰਸ ਵਿੱਚ ਰੰਗੇ, ਸਹਿਜ ਦੇ ਮਾਰਗ ਸਹਿਜ ਦੇ ਮਾਰਗ ਦੇ ਰਾਖੇ। ਨਾ ਮਾਇਆ ਨਾਲ ਮੋਹ, ਨਾ ਅਹੰਕਾਰ ਦਾ ਭਾਰ, ਸਿਰਫ ਨਾਮ ਸਿਮਰਨ ਤੇ ਸੇਵਾ ਦਾ ਸਾਰ। ਤੁਹਾਡੀ ਨਿਗਾਹ ਵਿੱਚ ਸਾਰੇ ਇੱਕ ਸਾਰ, ਨਾ ਰਾਜਾ ਨਾ ਰੰਕ, ਨਾ ਧਨ ਨਾ ਗਰੀਬ। ਜੋ ਵੀ ਦਰ ਤੇ ਆਇਆ ਖਾਲੀ ਨਹੀਂ ਗਿਆ। ਕਿਸ ਨੂੰ ਨਾਮ ਮਿਲਿਆ, ਕਿਸੇ ਨੂੰ ਕਿਸੇ ਨੂੰ ਨਾਮ ਮਿਲਿਆ, ਕਿਸੇ ਨੂੰ ਆਸ, ਕਿਸੇ ਨੂੰ ਰੋਗਾਂ ਤੋਂ ਮੁਕਤੀ, ਕਿਸੇ ਨੂੰ ਟੁੱਟੇ ਦਿਲ ਦੀ ਸੰਭਾਲ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਉਦਾਸੀ ਮਾਰਗ ਦੇ ਦੀਪਕ। ਜਿੱਥੇ ਅੰਧਕਾਰ ਸੀ ਉੱਥੇ ਗਿਆਨ ਜਗਾਇਆ, ਜਿੱਥੇ ਹੰਕਾਰ ਸੀ ਉੱਥੇ ਨਿਮਰਤਾ ਵਸਾਈ। ਤੁਹਾਡੇ ਚਰਨਾਂ ਵਿੱਚ ਬੈਠ ਕੇ ਮਨ ਦੀ ਮੈਲ ਧੁਲ ਜਾਂਦੀ, ਅੰਦਰਲਾ ਸ਼ੋਰ ਮੁੱਕ ਜਾਂਦਾ, ਆਤਮਾ ਨੂੰ ਸ਼ਾਂਤੀ ਮਿਲ ਜਾਂਦੀ। ਨਾਮ ਤੁਹਾਡਾ ਅੰਮ੍ਰਿਤ, ਸਿਮਰਨ ਤੁਹਾਡਾ ਸਹਾਰਾ। ਜੋ ਦਿਲੋਂ ਪੁਕਾਰੇ ਬਾਬਾ ਜੀ, ਉਹ ਕਦੇ ਅਕੇਲਾ ਨਹੀਂ ਰਹਿੰਦਾ। ਤੁਸੀਂ ਡੁੱਬਦੇ ਨੂੰ ਤਾਰਦੇ, ਹਾਰਿਆਂ ਨੂੰ ਜਿਤਾਉਂਦੇ, ਟੁੱਟਿਆਂ ਨੂੰ ਜੋੜਦੇ। ਬਾਬਾ ਜੀ, ਤੁਸੀਂ ਮਾਇਆ ਦੇ ਦਾਤੇ ਵੀ ਹੋ, ਪਰ ਮਾਇਆ ਦੇ ਗੁਲਾਮ ਨਹੀਂ। ਤੁਸੀਂ ਘਰ ਭਰਦੇ ਹੋ, ਪਰ ਦਿਲ ਖਾਲੀ ਨਹੀਂ ਛੱਡਦੇ। ਜਿਸ ਘਰ ਵਿੱਚ ਤੁਹਾਡਾ ਨਾਮ ਵਸੇ, ਉੱਥੇ ਕਲੇਸ਼ ਨਹੀਂ ਟਿਕਦਾ, ਉੱਥੇ ਰੋਗ ਨਹੀਂ ਟਿਕਦਾ, ਉੱਥੇ ਦੁੱਖਾਂ ਦੀ ਛਾਂ ਵੀ ਨਹੀਂ ਪੈਂਦੀ। ਤੁਸੀਂ ਸਿਖਾਇਆ ਨਾਮ ਜਪੋ, ਵੰਡ ਛਕੋ ਅਤੇ ਨਿਰੰਕਾਰ ਨਾਲ ਜੁੜ ਕੇ ਜੀਓ। ਇਹੀ ਤੁਹਾਡੀ ਸਿੱਖਿਆ ਹੈ, ਇਹੀ ਤੁਹਾਡਾ ਉਪਦੇਸ਼। ਨਾ ਕੋਈ ਕਠੋਰ ਤਪੱਸਿਆ, ਨਾ ਕੋਈ ਦਿਖਾਵਾ, ਸਿਰਫ ਸਾਫ਼ ਦਿਲ, ਸੱਚਾ ਨਾਮ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਭਗਤਾਂ ਦੇ ਰਾਖੇ। ਜਦੋਂ ਸੰਸਾਰ ਮੂੰਹ ਮੋੜ ਲੈਂਦਾ, ਤੁਸੀਂ ਬਾਂਹ ਫੜ ਲੈਂਦੇ। ਜਦੋਂ ਰਸਤੇ ਮੁੱਕ ਜਾਂਦੇ, ਤੁਸੀਂ ਨਵਾਂ ਰਾਹ ਖੋਲ੍ਹ ਦਿੰਦੇ। ਤੁਹਾਡੀ ਮਹਿਮਾ ਅਥਾਹ ਹੈ, ਤੁਹਾਡੀ ਕਿਰਪਾ ਅਪਾਰ। ਕੋਈ ਲਿਖ ਲਵੇ ਲੱਖਾਂ ਸ਼ਬਦ, ਫਿਰ ਵੀ ਸਿਫਤ ਪੂਰੀ ਨਹੀਂ ਹੁੰਦੀ, ਕਿਉਂਕਿ ਤੁਸੀਂ ਸ਼ਬਦਾਂ ਤੋਂ ਪਰੇ ਹੋ, ਅਨੁਭਵ ਵਿੱਚ ਵਸਦੇ ਹੋ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਆਪਣੇ ਚਰਨਾਂ ਨਾਲ ਜੋੜੋ, ਅਹੰਕਾਰ ਦੂਰ ਕਰੋ, ਨਾਮ ਦੀ ਦਾਤ ਬਖਸ਼ੋ। ਸਾਡੇ ਘਰਾਂ ਵਿੱਚ ਸੁੱਖ, ਸਾਡੇ ਦਿਲਾਂ ਵਿੱਚ ਸੱਚ ਤੇ ਸਾਡੇ ਜੀਵਨ ਵਿੱਚ ਸੇਵਾ ਭਰ ਦਿਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਹਾਡਾ ਨਾਮ ਸਦਾ ਜਪਦੇ ਰਹੀਏ, ਤੁਹਾਡੀ ਰਾਹੀਂ ਨਿਰੰਕਾਰ ਨੂੰ ਪਾਈਏ। ਇਹੀ ਅਰਦਾਸ, ਇਹੀ ਅਰਮਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦਾ ਸੂਰਜ, ਨਾਮ ਦਾ ਚਾਨਣ। ਧੰਨ ਧੰਨ ਉਹ ਅਵਤਾਰ, ਜਿਸ ਦੀ ਨਜ਼ਰ ਨਾਲ ਅੰਨ੍ਹੇ ਵੇਖਣ, ਜਿਸ ਦੇ ਬਚਨ ਸੁ ਨਾਲ ਸੁੰਨੇ ਸੁਣਨ, ਜਿਸ ਦੀ ਕਿਰਪਾ ਨਾਲ ਡੁੱਬਦੇ ਤਰ ਜਾਣ। ਨਿਰੰਕਾਰ ਦੀ ਜੋਤ ਤੋਂ ਉਪਜੇ ਗੁਰੂ ਨਾਨਕ ਦੇ ਘਰ ਦੇ ਦੀਵੇ, ਬੈਰਾਗ ਦੇ ਰਸ ਵਿੱਚ ਰੰਗੇ, ਸਹਿਜ ਦੇ ਮਾਰਗ ਸਹਿਜ ਦੇ ਮਾਰਗ ਦੇ ਰਾਖੇ। ਨਾ ਮਾਇਆ ਨਾਲ ਮੋਹ, ਨਾ ਅਹੰਕਾਰ ਦਾ ਭਾਰ, ਸਿਰਫ ਨਾਮ ਸਿਮਰਨ ਤੇ ਸੇਵਾ ਦਾ ਸਾਰ। ਤੁਹਾਡੀ ਨਿਗਾਹ ਵਿੱਚ ਸਾਰੇ ਇੱਕ ਸਾਰ, ਨਾ ਰਾਜਾ ਨਾ ਰੰਕ, ਨਾ ਧੰਨ ਨਾ ਗਰੀਬ। ਜੋ ਵੀ ਦਰ ਤੇ ਆਇਆ, ਖਾਲੀ ਨਹੀਂ ਗਿਆ। ਕਿਸ ਨੂੰ ਨਾਮ ਮਿਲਿਆ, ਕਿਸੇ ਨੂੰ ਕਿਸੇ ਨੂੰ ਨਾਮ ਮਿਲਿਆ, ਕਿਸੇ ਨੂੰ ਆਸ, ਕਿਸੇ ਨੂੰ ਰੋਗਾਂ ਤੋਂ ਮੁਕਤੀ, ਕਿਸੇ ਨੂੰ ਟੁੱਟੇ ਦਿਲ ਦੀ ਸੰਭਾਲ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਉਦਾਸੀ ਮਾਰਗ ਦੇ ਦੀਪਕ। ਜਿੱਥੇ ਅੰਧਕਾਰ ਸੀ, ਉੱਥੇ ਗਿਆਨ ਜਗਾਇਆ, ਜਿੱਥੇ ਅਹੰਕਾਰ ਸੀ, ਉੱਥੇ ਨਿਮਰਤਾ ਵਸਾਈ। ਤੁਹਾਡੇ ਚਰਨਾਂ ਵਿੱਚ ਬੈਠ ਕੇ ਮਨ ਦੀ ਮੈਲ ਧੁਲ ਜਾਂਦੀ, ਅੰਦਰਲਾ ਸ਼ੋਰ ਮੁੱਕ ਜਾਂਦਾ, ਆਤਮਾ ਨੂੰ ਸ਼ਾਂਤੀ ਮਿਲ ਜਾਂਦੀ। ਨਾਮ ਤੁਹਾਡਾ ਅੰਮ੍ਰਿਤ, ਸਿਮਰਨ ਤੁਹਾਡਾ ਸਹਾਰਾ। ਜੋ ਦਿਲੋਂ ਪੁਕਾਰੇ ਬਾਬਾ ਜੀ, ਉਹ ਕਦੇ ਅਕੇਲਾ ਨਹੀਂ ਰਹਿੰਦਾ। ਤੁਸੀਂ ਡੁੱਬਦੇ ਨੂੰ ਤਾਰਦੇ, ਹਾਰਿਆਂ ਨੂੰ ਜਿਤਾਉਂਦੇ, ਟੁੱਟਿਆਂ ਨੂੰ ਜੋੜਦੇ।
ਬਾਬਾ ਜੀ, ਤੁਸੀਂ ਮਾਇਆ ਦੇ ਦਾਤੇ ਵੀ ਹੋ, ਪਰ ਮਾਇਆ ਦੇ ਗੁਲਾਮ ਨਹੀਂ। ਤੁਸੀਂ ਘਰ ਭਰਦੇ ਹੋ, ਪਰ ਦਿਲ ਖਾਲੀ ਨਹੀਂ ਛੱਡਦੇ। ਜਿਸ ਘਰ ਵਿੱਚ ਤੁਹਾਡਾ ਨਾਮ ਵਸੇ, ਉੱਥੇ ਕਲੇਸ਼ ਨਹੀਂ ਟਿਕਦਾ, ਉੱਥੇ ਰੋਗ ਨਹੀਂ ਟਿਕਦਾ, ਉੱਥੇ ਦੁੱਖਾਂ ਦੀ ਛਾਂ ਵੀ ਨਹੀਂ ਪੈਂਦੀ। ਤੁਸੀਂ ਸਿਖਾਇਆ ਨਾਮ ਜਪੋ, ਵੰਡ ਛਕੋ ਅਤੇ ਨਿਰੰਕਾਰ ਨਾਲ ਜੁੜ ਕੇ ਜੀਓ। ਇਹੀ ਤੁਹਾਡੀ ਸਿੱਖਿਆ ਹੈ, ਇਹੀ ਤੁਹਾਡਾ ਉਪਦੇਸ਼। ਨਾ ਕੋਈ ਕਠੋਰ ਤਪੱਸਿਆ, ਨਾ ਕੋਈ ਦਿਖਾਵਾ, ਸਿਰਫ ਸਾਫ਼ ਦਿਲ, ਸੱਚਾ ਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਭਗਤਾਂ ਦੇ ਰਾਖੇ। ਜਦੋਂ ਸੰਸਾਰ ਮੂੰਹ ਮੋੜ ਲੈਂਦਾ, ਤੁਸੀਂ ਬਾਂਹ ਫੜ ਲੈਂਦੇ। ਜਦੋਂ ਰਸਤੇ ਮੁੱਕ ਜਾਂਦੇ, ਤੁਸੀਂ ਨਵਾਂ ਰਾਹ ਖੋਲ੍ਹ ਦਿੰਦੇ। ਤੁਹਾਡੀ ਮਹਿਮਾ ਅਥਾਹ ਹੈ, ਤੁਹਾਡੀ ਕਿਰਪਾ ਅਪਾਰ। ਕੋਈ ਲਿਖ ਲਵੇ ਲੱਖਾਂ ਸ਼ਬਦ, ਫਿਰ ਵੀ ਸਿਫਤ ਪੂਰੀ ਨਹੀਂ ਹੁੰਦੀ, ਕਿਉਂਕਿ ਤੁਸੀਂ ਸ਼ਬਦਾਂ ਤੋਂ ਪਰੇ ਹੋ, ਅਨੁਭਵ ਵਿੱਚ ਵਸਦੇ ਹੋ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਆਪਣੇ ਚਰਨਾਂ ਨਾਲ ਜੋੜੋ, ਅਹੰਕਾਰ ਦੂਰ ਕਰੋ, ਨਾਮ ਦੀ ਦਾਤ ਬਖਸ਼ੋ। ਸਾਡੇ ਘਰਾਂ ਵਿੱਚ ਸੁੱਖ, ਸਾਡੇ ਦਿਲਾਂ ਵਿੱਚ ਸੱਚ ਤੇ ਸਾਡੇ ਜੀਵਨ ਵਿੱਚ ਸੇਵਾ ਭਰ ਦਿਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਹਾਡਾ ਨਾਮ ਸਦਾ ਜਪਦੇ ਰਹੀਏ, ਤੁਹਾਡੀ ਰਾਹੀਂ ਨਿਰੰਕਾਰ ਨੂੰ ਪਾਈਏ। ਇਹੀ ਅਰਦਾਸ, ਇਹੀ ਅਰਮਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦਾ ਸੂਰਜ, ਨਾਮ ਦਾ ਚਾਨਣ। ਧੰਨ ਧੰਨ ਉਹ ਅਵਤਾਰ ਜਿਸ ਦੀ ਨਜ਼ਰ ਨਾਲ ਅੰਨ੍ਹੇ ਵੇਖਣ, ਜਿਸ ਦੇ ਬਚਨ ਸੁ ਨਾਲ ਸੁੰਨੇ ਸੁਣਨ, ਜਿਸ ਦੀ ਕਿਰਪਾ ਨਾਲ ਡੁੱਬਦੇ ਤਰ ਜਾਣ। ਨਿਰੰਕਾਰ ਦੀ ਜੋਤ ਤੋਂ ਉਪਜੇ ਗੁਰੂ ਨਾਨਕ ਦੇ ਘਰ ਦੇ ਦੀਵੇ, ਬੈਰਾਗ ਦੇ ਰਸ ਵਿੱਚ ਰੰਗੇ, ਸਹਿਜ ਦੇ ਮਾਰਗ ਸਹਿਜ ਦੇ ਮਾਰਗ ਦੇ ਰਾਖੇ। ਨਾ ਮਾਇਆ ਨਾਲ ਮੋਹ, ਨਾ ਅਹੰਕਾਰ ਦਾ ਭਾਰ, ਸਿਰਫ ਨਾਮ ਸਿਮਰਨ ਤੇ ਸੇਵਾ ਦਾ ਸਾਰ। ਤੁਹਾਡੀ ਨਿਗਾਹ ਵਿੱਚ ਸਾਰੇ ਇੱਕ ਸਾਰ, ਨਾ ਰਾਜਾ ਨਾ ਰੰਕ, ਨਾ ਧੰਨ ਨਾ ਗਰੀਬ। ਜੋ ਵੀ ਦਰ ਤੇ ਆਇਆ, ਖਾਲੀ ਨਹੀਂ ਗਿਆ। ਕਿਸ ਨੂੰ ਨਾਮ ਮਿਲਿਆ, ਕਿਸੇ ਨੂੰ ਕਿਸੇ ਨੂੰ ਨਾਮ ਮਿਲਿਆ, ਕਿਸੇ ਨੂੰ ਆਸ, ਕਿਸੇ ਨੂੰ ਰੋਗਾਂ ਤੋਂ ਮੁਕਤੀ, ਕਿਸੇ ਨੂੰ ਟੁੱਟੇ ਦਿਲ ਦੀ ਸੰਭਾਲ, ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਉਦਾਸੀ ਮਾਰਗ ਦੇ ਦੀਪਕ। ਜਿੱਥੇ ਅੰਧਕਾਰ ਸੀ, ਉੱਥੇ ਗਿਆਨ ਜਗਾਇਆ। ਜਿੱਥੇ ਹੰਕਾਰ ਸੀ, ਉੱਥੇ ਨਿਮਰਤਾ ਵਸਾਈ। ਤੁਹਾਡੇ ਚਰਨਾਂ ਵਿੱਚ ਬੈਠ ਕੇ ਮਨ ਦੀ ਮੈਲ ਧੁਲ ਜਾਂਦੀ, ਅੰਦਰਲਾ ਸ਼ੋਰ ਮੁੱਕ ਜਾਂਦਾ, ਆਤਮਾ ਨੂੰ ਸ਼ਾਂਤੀ ਮਿਲ ਜਾਂਦੀ। ਨਾਮ ਤੁਹਾਡਾ ਅੰਮ੍ਰਿਤ, ਸਿਮਰਨ ਤੁਹਾਡਾ ਸਹਾਰਾ। ਜੋ ਦਿਲੋਂ ਪੁਕਾਰੇ ਬਾਬਾ ਜੀ, ਉਹ ਕਦੇ ਅਕੇਲਾ ਨਹੀਂ ਰਹਿੰਦਾ। ਤੁਸੀਂ ਡੁੱਬਦੇ ਨੂੰ ਤਾਰਦੇ, ਹਾਰਿਆਂ ਨੂੰ ਜਿਤਾਉਂਦੇ, ਟੁੱਟਿਆਂ ਨੂੰ ਜੋੜਦੇ। ਬਾਬਾ ਜੀ, ਤੁਸੀਂ ਮਾਇਆ ਦੇ ਦਾਤੇ ਵੀ ਹੋ, ਪਰ ਮਾਇਆ ਦੇ ਗੁਲਾਮ ਨਹੀਂ। ਤੁਸੀਂ ਘਰ ਭਰਦੇ ਹੋ, ਪਰ ਦਿਲ ਖਾਲੀ ਨਹੀਂ ਛੱਡਦੇ। ਜਿਸ ਘਰ ਵਿੱਚ ਤੁਹਾਡਾ ਨਾਮ ਵਸੇ, ਉੱਥੇ ਕਲੇਸ਼ ਨਹੀਂ ਟਿਕਦਾ, ਉੱਥੇ ਰੋਗ ਨਹੀਂ ਟਿਕਦਾ, ਉੱਥੇ ਦੁੱਖਾਂ ਦੀ ਛਾਂ ਵੀ ਨਹੀਂ ਪੈਂਦੀ। ਤੁਸੀਂ ਸਿਖਾਇਆ, ਨਾਮ ਜਪੋ, ਵੰਡ ਛਕੋ ਅਤੇ ਨਿਰੰਕਾਰ ਨਾਲ ਜੁੜ ਕੇ ਜੀਓ। ਇਹੀ ਤੁਹਾਡੀ ਸਿੱਖਿਆ ਹੈ, ਇਹੀ ਤੁਹਾਡਾ ਉਪਦੇਸ਼। ਨਾ ਕੋਈ ਕਠੋਰ ਤਪੱਸਿਆ, ਨਾ ਕੋਈ ਦਿਖਾਵਾ, ਸਿਰਫ ਸਾਫ਼ ਦਿਲ, ਸੱਚਾ ਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਭਗਤਾਂ ਦੇ ਰਾਖੇ। ਜਦੋਂ ਸੰਸਾਰ ਮੂੰਹ ਮੋੜ ਲੈਂਦਾ, ਤੁਸੀਂ ਬਾਂਹ ਫੜ ਲੈਂਦੇ। ਜਦੋਂ ਰਸਤੇ ਮੁੱਕ ਜਾਂਦੇ, ਤੁਸੀਂ ਨਵਾਂ ਰਾਹ ਖੋਲ੍ਹ ਦਿੰਦੇ। ਤੁਹਾਡੀ ਮਹਿਮਾ ਅਥਾਹ ਹੈ, ਤੁਹਾਡੀ ਕਿਰਪਾ ਅਪਾਰ। ਕੋਈ ਲਿਖ ਲਵੇ ਲੱਖਾਂ ਸ਼ਬਦ, ਫਿਰ ਵੀ ਸਿਫਤ ਪੂਰੀ ਨਹੀਂ ਹੁੰਦੀ, ਕਿਉਂਕਿ ਤੁਸੀਂ ਸ਼ਬਦਾਂ ਤੋਂ ਪਰੇ ਹੋ, ਅਨੁਭਵ ਵਿੱਚ ਵਸਦੇ ਹੋ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਆਪਣੇ ਚਰਨਾਂ ਨਾਲ ਜੋੜੋ, ਅਹੰਕਾਰ ਦੂਰ ਕਰੋ, ਨਾਮ ਦੀ ਦਾਤ ਬਖਸ਼ੋ। ਸਾਡੇ ਘਰਾਂ ਵਿੱਚ ਸੁੱਖ, ਸਾਡੇ ਦਿਲਾਂ ਵਿੱਚ ਸੱਚ ਤੇ ਸਾਡੇ ਜੀਵਨ ਵਿੱਚ ਸੇਵਾ ਭਰ ਦਿਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਹਾਡਾ ਨਾਮ ਸਦਾ ਜਪਦੇ ਰਹੀਏ, ਤੁਹਾਡੀ ਰਾਹੀਂ ਨਿਰੰਕਾਰ ਨੂੰ ਪਾਈਏ। ਇਹੀ ਅਰਦਾਸ, ਇਹੀ ਅਰਮਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦਾ ਸੂਰਜ, ਨਾਮ ਦਾ ਚਾਨਣ, ਧੰਨ ਧੰਨ ਉਹ ਅਵਤਾਰ, ਜਿਸ ਦੀ ਨਜ਼ਰ ਨਾਲ ਅੰਨ੍ਹੇ ਵੇਖਣ, ਜਿਸ ਦੇ ਬਚਨ ਸੁ ਨਾਲ ਸੁੰਨੇ ਸੁਣਨ, ਜਿਸ ਦੀ ਕਿਰਪਾ ਨਾਲ ਡੁੱਬਦੇ ਤਰ ਜਾਣ। ਨਿਰੰਕਾਰ ਦੀ ਜੋਤ ਤੋਂ ਉਪਜੇ ਗੁਰੂ ਨਾਨਕ ਦੇ ਘਰ ਦੇ ਦੀਵੇ, ਬੈਰਾਗ ਦੇ ਰਸ ਵਿੱਚ ਰੰਗੇ, ਸਹਿਜ ਦੇ ਮਾਰਗ ਸਹਿਜ ਦੇ ਮਾਰਗ ਦੇ ਰਾਖੇ। ਨਾ ਮਾਇਆ ਨਾਲ ਮੋਹ, ਨਾ ਅਹੰਕਾਰ ਦਾ ਭਾਰ, ਸਿਰਫ ਨਾਮ ਸਿਮਰਨ ਤੇ ਸੇਵਾ ਦਾ ਸਾਰ। ਤੁਹਾਡੀ ਨਿਗਾਹ ਵਿੱਚ ਸਾਰੇ ਇੱਕ ਸਾਰ, ਨਾ ਰਾਜਾ ਨਾ ਰੰਕ, ਨਾ ਧਨ ਨਾ ਗਰੀਬ, ਜੋ ਵੀ ਦਰ ਤੇ ਆਇਆ ਖਾਲੀ ਨਹੀਂ ਗਿਆ। ਕਿਸ ਨੂੰ ਨਾਮ ਮਿਲਿਆ, ਕਿਸੇ ਨੂੰ ਕਿਸੇ ਨੂੰ ਨਾਮ ਮਿਲਿਆ, ਕਿਸੇ ਨੂੰ ਆਸ, ਕਿਸੇ ਨੂੰ ਰੋਗਾਂ ਤੋਂ ਮੁਕਤੀ, ਕਿਸੇ ਨੂੰ ਟੁੱਟੇ ਦਿਲ ਦੀ ਸੰਭਾਲ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਉਦਾਸੀ ਮਾਰਗ ਦੇ ਦੀਪਕ। ਜਿੱਥੇ ਅੰਧਕਾਰ ਸੀ, ਉੱਥੇ ਗਿਆਨ ਜਗਾਇਆ, ਜਿੱਥੇ ਹੰਕਾਰ ਸੀ, ਉੱਥੇ ਨਿਮਰਤਾ ਵਸਾਈ। ਤੁਹਾਡੇ ਚਰਨਾਂ ਵਿੱਚ ਬੈਠ ਕੇ ਮਨ ਦੀ ਮੈਲ ਧੁਲ ਜਾਂਦੀ, ਅੰਦਰਲਾ ਸ਼ੋਰ ਮੁੱਕ ਜਾਂਦਾ, ਆਤਮਾ ਨੂੰ ਸ਼ਾਂਤੀ ਮਿਲ ਜਾਂਦੀ। ਨਾਮ ਤੁਹਾਡਾ ਅੰਮ੍ਰਿਤ, ਸਿਮਰਨ ਤੁਹਾਡਾ ਸਹਾਰਾ। ਜੋ ਦਿਲੋਂ ਪੁਕਾਰੇ ਬਾਬਾ ਜੀ, ਉਹ ਕਦੇ ਅਕੇਲਾ ਨਹੀਂ ਰਹਿੰਦਾ। ਤੁਸੀਂ ਡੁੱਬਦੇ ਨੂੰ ਤਾਰਦੇ, ਹਾਰਿਆਂ ਨੂੰ ਜਿਤਾਉਂਦੇ, ਟੁੱਟਿਆਂ ਨੂੰ ਜੋੜਦੇ। ਬਾਬਾ ਜੀ, ਤੁਸੀਂ ਮਾਇਆ ਦੇ ਦਾਤੇ ਵੀ ਹੋ, ਪਰ ਮਾਇਆ ਦੇ ਗੁਲਾਮ ਨਹੀਂ। ਤੁਸੀਂ ਘਰ ਭਰਦੇ ਹੋ, ਪਰ ਦਿਲ ਖਾਲੀ ਨਹੀਂ ਛੱਡਦੇ। ਜਿਸ ਘਰ ਵਿੱਚ ਤੁਹਾਡਾ ਨਾਮ ਵਸੇ, ਉੱਥੇ ਕਲੇਸ਼ ਨਹੀਂ ਟਿਕਦਾ, ਉੱਥੇ ਰੋਗ ਨਹੀਂ ਟਿਕਦਾ, ਉੱਥੇ ਦੁੱਖਾਂ ਦੀ ਛਾਂ ਵੀ ਨਹੀਂ ਪੈਂਦੀ। ਤੁਸੀਂ ਸਿਖਾਇਆ ਨਾਮ ਜਪੋ, ਵੰਡ ਛਕੋ ਅਤੇ ਨਿਰੰਕਾਰ ਨਾਲ ਜੁੜ ਕੇ ਜੀਓ। ਇਹੀ ਤੁਹਾਡੀ ਸਿੱਖਿਆ ਹੈ, ਇਹੀ ਤੁਹਾਡਾ ਉਪਦੇਸ਼। ਨਾ ਕੋਈ ਕਠੋਰ ਤਪੱਸਿਆ, ਨਾ ਕੋਈ ਦਿਖਾਵਾ, ਸਿਰਫ ਸਾਫ਼ ਦਿਲ, ਸੱਚਾ ਨਾਮ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਸੀਂ ਭਗਤਾਂ ਦੇ ਰਾਖੇ। ਜਦੋਂ ਸੰਸਾਰ ਮੂੰਹ ਮੋੜ ਲੈਂਦਾ, ਤੁਸੀਂ ਬਾਂਹ ਫੜ ਲੈਂਦੇ। ਜਦੋਂ ਰਸਤੇ ਮੁੱਕ ਜਾਂਦੇ, ਤੁਸੀਂ ਨਵਾਂ ਰਾਹ ਖੋਲ੍ਹ ਦਿੰਦੇ। ਤੁਹਾਡੀ ਮਹਿਮਾ ਅਥਾਹ ਹੈ, ਤੁਹਾਡੀ ਕਿਰਪਾ ਅਪਾਰ। ਕੋਈ ਲਿਖ ਲਵੇ ਲੱਖਾਂ ਸ਼ਬਦ, ਫਿਰ ਵੀ ਸਿਫਤ ਪੂਰੀ ਨਹੀਂ ਹੁੰਦੀ, ਕਿਉਂਕਿ ਤੁਸੀਂ ਸ਼ਬਦਾਂ ਤੋਂ ਪਰੇ ਹੋ।
ਅਨੁਭਵ ਵਿੱਚ ਵਸਦੇ ਹੋ। ਹੇ ਬਾਬਾ ਸ਼੍ਰੀ ਚੰਦਰ ਜੀ, ਸਾਡੇ ਮਨ ਨੂੰ ਆਪਣੇ ਚਰਨਾਂ ਨਾਲ ਜੋੜੋ, ਅਹੰਕਾਰ ਦੂਰ ਕਰੋ, ਨਾਮ ਦੀ ਦਾਤ ਬਖਸ਼ੋ। ਸਾਡੇ ਘਰਾਂ ਵਿੱਚ ਸੁੱਖ, ਸਾਡੇ ਦਿਲਾਂ ਵਿੱਚ ਸੱਚ ਤੇ ਸਾਡੇ ਜੀਵਨ ਵਿੱਚ ਸੇਵਾ ਭਰ ਦਿਓ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਤੁਹਾਡਾ ਨਾਮ ਸਦਾ ਜਪਦੇ ਰਹੀਏ, ਤੁਹਾਡੀ ਰਾਹੀਂ ਨਿਰੰਕਾਰ ਨੂੰ ਪਾਈਏ। ਇਹੀ ਅਰਦਾਸ, ਇਹੀ ਅਰਮਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਭਗਵਾਨ ਜੀ।